ਲੇਖਕ ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ novel-ਨਿਰਮਲਾ, ਭਾਗ ਪਹਿਲਾ। ਉਂਝ ਤਾਂ ਬਾਬੂ ਉਦੇ ਭਾਨੂ ਲਾਲ ਦੇ ਪਰਿਵਾਰ ਵਿੱਚ ਕਈ ਜੀਅ ਸਨ। ਕੋਈ ਮਾਮੇ ਦਾ ਪੁੱਤ ਭਰਾ, ਕੋਈ ਭੂਆ ਦਾ ਪੁੱਤ ਭਰਾ ਸੀ, ਕੋਈ ਭਾਣਜਾ ਸੀ, ਕੋਈ ਭਤੀਜਾ, ਪਰ ਇੱਥੇ ਸਾਨੂੰ ਉਹਨਾਂ ਤੋਂ ਕੋਈ ਮਤਲਬ ਨਹੀਂ। ਉਹ ਚੰਗੇ ਵਕੀਲ ਸਨ। ਮਾਤਾ ਲਕਸ਼ਮੀ ਉਹਨਾਂ 'ਤੇ ਖੁਸ਼ ਸੀ ਤੇ ਟੱਬਰ ਦੇ ਲੋੜਵੰਦ ਜੀਆਂ ਨੂੰ ਆਸਰਾ ਦੇਣਾ ਉਹਨਾਂ ਦਾ ਫਰਜ਼ ਸੀ। ਸਾਡਾ ਮਤਲਬ ਤਾਂ ਉਹਨਾਂ ਦੀਆਂ ਦੋਵੇਂ ਕੁੜੀਆਂ ਨਾਲ ਏ, ਜਿਨ੍ਹਾਂ 'ਚ ਵੱਡੀ ਦਾ ਨਾਮ ਨਿਰਮਲਾ ਤੇ ਛੋਟੀ ਦਾ ਨਾਮ ਕ੍ਰਿਸ਼ਨਾ ਸੀ। ਹਾਲੇ ਕੱਲ੍ਹ ਦੀ ਗੱਲ ਏ, ਦੋਵੇਂ ਇਕੱਠੀਆਂ ਗੁੱਡੀਆਂ ਨਾਲ ਖੇਡਦੀਆਂ ਸਨ। ਨਿਰਮਲਾ ਦਾ ਪੰਦਰ੍ਹਵਾਂ ਸਾਲ ਸੀ ਤੇ ਕ੍ਰਿਸ਼ਨ ਕ੍ਰਿਸ਼ਨਾ ਦਾ ਦਸਵਾਂ। ਫਿਰ ਵੀ ਉਹਨਾਂ ਦੇ ਸੁਭਾਅ 'ਚ ਕੋਈ ਖਾਸ ਅੰਤਰ ਨਹੀਂ ਸੀ। ਦੋਵੇਂ ਚੰਚਲ ਸਨ ਤੇ ਸੈਰ ਤਮਾਸ਼ਿਆਂ 'ਤੇ ਜਾਨ ਦਿੰਦੀਆਂ ਸਨ। ਦੋਵੇਂ ਗੁੱਡੀਆਂ ਦਾ ਵਿਆਹ ਧੂਮ-ਧਾਮ ਨਾਲ ਕਰਦੀਆਂ ਸਨ। ਹਮੇਸ਼ਾ ਕੰਮ ਤੋਂ ਭੱਜਦੀਆਂ ਸਨ। ਮਾਂ ਬੁਲਾਉਂਦੀ ਰਹਿੰਦੀ ਸੀ, ਪਰ ਦੋਵੇਂ ਕੋਠੇ 'ਤੇ ਲੁਕ ਕੇ ਬੈਠੀਆਂ ਰਹਿੰਦੀਆਂ ਸਨ। ਕੀ ਪਤਾ ਨਹੀਂ ਮਾਂ ਕਿਸ ਕੰਮ ਨੂੰ ਬੁਲਾਉਂਦੀ ਏ। ਦੋਵੇਂ ਆਪਣੇ ਭਰਾਵਾਂ ਨਾਲ ਲੜਦੀਆਂ ਸਨ, ਨੌਕਰਾਂ ਨੂੰ ਝਿੜਕਦੀਆਂ ਸਨ ਤੇ ਵਾਜੇ ਦੀ ਆਵਾਜ਼ ਸੁਣਦੇ ਸਾਰ ਹੀ ਦਰਵਾਜ਼ੇ 'ਤੇ ਆ ਖੜ੍ਹ ਕੇ ਆ ਕੇ ਖੜ੍ਹੀਆਂ ਹੋ ਜਾਂਦੀਆਂ ਸਨ। ਪਰ ਅੱਜ ਅਚਾਨਕ ਅਜਿਹੀ ਹੀ ਗੱਲ ਹੋ ਗਈ ਏ, ਜਿਹਨੇ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਬਣਾ ਦਿੱਤਾ ਏ। ਕ੍ਰਿਸ਼ਨਾ ਉਹੀ ਏ, ਪਰ ਨਿਰਮਲਾ ਬੜੀ ਗੰਭੀਰ, ਇਕੱਲੀ ਰਹਿਣਾ ਪਸੰਦ ਕਰਨ ਵਾਲੀ ਤੇ ਸ਼ਰਮੀਲੀ ਹੋ ਗਈ ਏ। ਇੱਧਰ ਮਹੀਨਿਆਂ ਤੋਂ ਬਾਬੂ ਉਦੇ ਭਾਨੂ ਲਾਲ ਨਿਰਮਲਾ ਦੇ ਵਿਆਹ ਦੀ ਗੱਲਬਾਤ ਕਰ ਰਹੇ ਸਨ। ਅੱਜ ਉਹਨਾਂ ਦੀ ਮਿਹਨਤ ਕਿਸੇ ਟਿਕਾਣੇ ਲੱਗੀ ਏ। ਬਾਬੂ ਭਾਲ ਚੰਦਰ ਸੁਨੇਹਾ ਦੇ ਵੱਡੇ ਪੁੱਤਰ ਭੁਵਨ ਮੋਹਨ ਸੁਨੇਹਾ ਨਾਲ ਗੱਲ ਪੱਕੀ ਹੋ ਗਈ ਏ। ਮੁੰਡੇ ਦੇ ਪਿਓ ਨੇ ਕਹਿ ਦਿੱਤਾ ਏ ਕਿ ਤੁਹਾਡੀ ਖੁਸ਼ੀ ਹੋਵੇ, ਦਾਜ ਦਿਓ ਜਾਂ ਨਾ ਦਿਓ, ਮੈਨੂੰ ਉਹਦੀ ਕੋਈ ਪਰਵਾਹ ਨਹੀਂ। ਹਾਂ, ਬਰਾਤ 'ਚ ਜਿਹੜੇ ਲੋਕ ਆਉਣ, ਉਹਨਾਂ ਦਾ ਆਦਰ ਸਤਿਕਾਰ ਚੰਗੀ ਤਰ੍ਹਾਂ ਹੋਣਾ ਚਾਹੀਦਾ ਏ, ਜਿਸ ਨਾਲ ਮੇਰਾ ਤੇ ਤੁਹਾਡਾ ਦੁਨੀਆਂ 'ਚ ਮਜ਼ਾਕ ਨਾ ਬਣੇ। ਬਾਬੂ ਉਦੇ ਭਾਨੂ ਲਾਲ ਸੀ ਤਾਂ ਵਕੀਲ, ਪਰ ਜੋੜਨਾ ਨਹੀਂ ਸਨ ਜਾਣਦੇ। ਦਾਜ ਉਹਨਾਂ ਦੇ ਸਾਹਮਣੇ ਬਹੁਤ ਵੱਡੀ ਸਮੱਸਿਆ ਸੀ। ਇਸ ਲਈ ਜਦ ਮੁੰਡੇ ਦੇ ਪਿਤਾ ਨੇ ਆਪ ਹੀ ਕਹਿ ਦਿੱਤਾ ਕਿ ਸਾਨੂੰ ਕਿ ਮੈਨੂੰ ਦਾਜ ਦੀ ਪਰਵਾਹ ਨਹੀਂ, ਤਾਂ ਭਾਵੇਂ ਉਹਨਾਂ ਨੂੰ ਦੋ ਅੱਖਾਂ ਮਿਲ ਗਈਆਂ ਹੋਣ। ਡਰਦੇ ਸੀ ਕੀ ਪਤਾ ਕਿਸ-ਕਿਸ ਦੇ ਸਾਹਮਣੇ ਹੱਥ ਅੱਡਣਾ ਪਵੇ। ਉਹਨਾਂ ਨੇ ਦੋ ਤਿੰਨ ਮਹਾਜਨਾਂ ਨੂੰ ਕਹਿ ਰੱਖਿਆ ਸੀ। ਉਹਨਾਂ ਦਾ ਅੰਦਾਜ਼ਾ ਸੀ ਕਿ ਹੱਥ ਘੁੱਟਣ 'ਤੇ ਵੀ ਵੀਹ ਹਜ਼ਾਰ ਤੋਂ ਘੱਟ ਖਰਚ ਨਾ ਹੋਣਗੇ। ਇਹ ਹੌਸਲਾ ਮਿਲਣ 'ਤੇ ਉਹ ਬਹੁਤ ਖੁਸ਼ ਹੋਏ।
ਇਸ ਦੀ ਸੋਚਣਾ ਨੇ ਅਗਿਆਨੀ ਕੁੜੀ ਨੂੰ ਮੂੰਹ ਢੱਕ ਕੇ ਇੱਕ ਕੋਨੇ ਵਿੱਚ ਬਿਠਾ ਰੱਖਿਆ ਏ। ਉਹਨੇ ਉਹਦੇ ਦਿਲ 'ਚ ਇੱਕ ਅਜੀਬ ਸ਼ੱਕ ਵਸ ਗਿਆ ਏ। ਰੋਮ-ਰੋਮ 'ਚ ਇੱਕ ਅਣਜਾਣ ਜਿਹਾ ਡਰ ਫੈਲ ਗਿਆ ਏ। ਪਤਾ ਨਹੀਂ ਕੀ ਹੋਵੇਗਾ। ਉਹਦੇ ਮਨ 'ਚ ਅਜਿਹੀਆਂ ਉਮੰਗਾਂ ਨਹੀਂ ਹਨ, ਜਿਹੜੀਆਂ ਵਿਆਹੁਲੀਆਂ ਦੀਆਂ ਅੱਖਾਂ 'ਚ ਤਰਾਸ਼ੀਆਂ ਨਜ਼ਰ ਨਜ਼ਰਾਂ ਬਣ ਕੇ, ਬੁੱਲ੍ਹਾਂ 'ਤੇ ਮਿੱਠਾ ਹਾਸਾ ਬਣ ਕੇ ਤੇ ਅੰਗਾਂ ਅੰਗਾਂ 'ਚ ਉਤਸ਼ਾਹ ਬਣ ਕੇ ਪ੍ਰਗਟ ਹੁੰਦੀਆਂ ਨੇ। ਨਹੀਂ, ਉੱਥੇ ਅਰਮਾਨ ਨਹੀਂ, ਉੱਥੇ ਕੇਵਲ ਸ਼ੰਕਾਵਾਂ, ਚਿੰਤਾਵਾਂ ਤੇ ਡਰਾਕਲ ਕਲਪਨਾਵਾਂ ਨੇ। ਮਨ ਤੇ ਸਰੀਰ ਅੰਦਰ ਜਵਾਨੀ ਦਾ ਅਜੇ ਤੱਕ ਪੂਰਾ ਚਾਨਣਾ ਨਹੀਂ ਹੋਇਆ ਏ। ਕ੍ਰਿਸ਼ਨਾ ਕੁਝ ਕੁਝ ਜਾਣਦੀ ਏ, ਕੁਝ ਕੁਝ ਨਹੀਂ ਜਾਣਦੀ। ਜਾਣਦੀ ਏ ਭੈਣ ਨੂੰ ਚੰਗੇ ਚੰਗੇ ਗਹਿਣੇ ਮਿਲਣਗੇ, ਦਰਵਾਜ਼ੇ 'ਤੇ ਬਾਜੇ ਵੱਜਣਗੇ ਤੇ ਮਹਿਮਾਨ ਆਉਣਗੇ, ਨਾਚ ਹੋਵੇਗਾ। ਉਹ ਇਹ ਜਾਣ ਕੇ ਖੁਸ਼ ਹੈ ਤੇ ਇਹ ਵੀ ਜਾਣਦੀ ਹੈ ਕਿ ਭੈਣ ਸਭ ਦੇ ਗਲ ਲੱਗ ਕੇ ਰੋਵੇਗੀ, ਇੱਥੇ ਰੋ ਧੋ ਕੇ ਵਿਦਾ ਹੋ ਜਾਵੇਗੀ। ਮੈਂ ਇਕੱਲੀ ਰਹਿ ਜਾਵਾਂਗੀ, ਇਹ ਜਾਣ ਕੇ ਦੁਖੀ ਏ। ਪਰ ਇਹ ਨਹੀਂ ਜਾਣਦੀ ਕਿ ਇਹ ਸਭ ਕੁਝ ਕਿਸ ਲਈ ਹੋ ਰਿਹਾ ਹੈ। ਮਾਤਾ ਜੀ ਤੇ ਪਿਤਾ ਜੀ ਕਿਉਂ ਭੈਣ ਨੂੰ ਇਸ ਘਰ ਤੋਂ ਕੱਢਣ ਲਈ ਉਤਾਵਲੇ ਨੇ? ਭੈਣ ਨੇ ਤਾਂ ਕਦੇ ਕਿਸੇ ਨੂੰ ਕੁਝ ਨਹੀਂ ਕਿਹਾ, ਕਿਸੇ ਨਾਲ ਲੜਾਈ ਨਹੀਂ ਕੀਤੀ, ਕੀ ਇਸੇ ਤਰ੍ਹਾਂ ਮੈਨੂੰ ਵੀ ਇੱਕ ਦਿਨ ਇਹ ਘਰੋਂ ਕੱਢ ਦੇਣਗੇ? ਮੈਂ ਵੀ ਇਸ ਤਰ੍ਹਾਂ ਕੋਨੇ ਵਿੱਚ ਬੈਠ ਕੇ ਰੋਵਾਂਗੀ ਤੇ ਕਿਸੇ ਨੂੰ ਮੇਰੇ 'ਤੇ ਤਰਸ ਨਹੀਂ ਆਵੇਗਾ। ਇਸ ਲਈ ਉਹ ਡਰੀ ਹੋਈ ਵੀ ਹੈ। ਸ਼ਾਮ ਦਾ ਸਮਾਂ ਸੀ। ਨਿਰਮਲਾ ਛੱਤ 'ਤੇ ਜਾ ਕੇ ਇਕੱਲੀ ਬੈਠ ਕੇ ਅਸਮਾਨ ਵੱਲ ਤਰੇਹੀਆਂ ਅੱਖ ਨਜ਼ਰਾਂ ਨਾਲ ਦੇਖ ਰਹੀ ਸੀ। ਇਸ ਤਰ੍ਹਾਂ ਮਨ ਹੁੰਦਾ ਸੀ ਕਿ ਖੰਭ ਹੁੰਦੇ ਜਾਂ ਉੱਡ ਜਾਂਦੀ ਤੇ ਇਹਨਾਂ ਸਾਰੀਆਂ ਮੁਸੀਬਤਾਂ ਤੋਂ ਬਚ ਜਾਂਦੀ। ਇਸ ਵੇਲੇ ਹਮੇਸ਼ਾ ਦੋਵੇਂ ਭੈਣਾਂ ਕਿਤੇ ਸੈਰ ਕਰਨ ਜਾਇਆ ਕਰਦੀਆਂ ਸਨ। ਬੱਗੀ ਖਾਲੀ ਨਾ ਹੁੰਦੀ ਤਾਂ ਬਗੀਚ ਬਗੀਚੇ 'ਚ ਹੀ ਘੁੰਮਿਆ ਕਰਦੀਆਂ। ਇਸੇ ਲਈ ਕ੍ਰਿਸ਼ਨਾ ਉਸ ਨੂੰ ਲੱਭਦੀ ਪਈ ਸੀ। ਜਦ ਕਿਤੇ ਨਾ ਲੱਭੀ ਤਾਂ ਛੱਤ 'ਤੇ ਆਈ ਤਾਂ ਉਸ ਨੂੰ ਦੇਖ ਕੇ ਹੀ ਹੱਸ ਕੇ ਬੋਲੀ, "ਤੂੰ ਇੱਥੇ ਆ ਕੇ ਲੁਕੀ ਬੈਠੀ ਏਂ, ਮੈਂ ਤੈਨੂੰ ਲੱਭਦੀ ਫਿਰਦੀ ਆਂ। ਚੱਲ ਬੱਗੀ ਤਿਆਰ ਕਰਾ ਆਈ ਆਂ।" ਨਿਰਮਲਾ ਨੇ ਉਦਾਸੀ ਨਾਲ ਕਿਹਾ, "ਤੂੰ ਜਾ, ਮੈਂ ਨਹੀਂ ਜਾਵਾਂਗੀ।" ਕ੍ਰਿਸ਼ਨਾ: "ਨਹੀਂ ਮੇਰੀ ਚੰਗੀ ਦੀਦੀ, ਅੱਜ ਜ਼ਰੂਰ ਚੱਲ, ਦੇਖ ਕਿਵੇਂ ਠੰਡੀ ਠੰਡੀ ਹਵਾ ਚੱਲ ਰਹੀ ਹੈ।" ਨਿਰਮਲਾ: "ਮੇਰਾ ਮਨ ਨਹੀਂ ਕਰਦਾ, ਤੂੰ ਚਲੀ ਜਾ।" ਕ੍ਰਿਸ਼ਨਾ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਕੰਬਦੀ ਹੋਈ ਆਵਾਜ਼ 'ਚ ਬੋਲੀ, "ਅੱਜ ਤੂੰ ਕਿਉਂ ਨਹੀਂ ਚੱਲਦੀ? ਮੇਰੇ ਨਾਲ ਕਿਉਂ ਨਹੀਂ ਬੋਲਦੀ? ਕਿਉਂ ਇੱਧਰ ਉੱਧਰ ਲੁਕਦੀ ਫਿਰਦੀ ਏਂ? ਮੇਰਾ ਮਨ ਇਕੱਲੀ ਬੈਠੀ ਦਾ ਘਬਰਾਉਂਦਾ ਹੈ। ਜੇ ਤੂੰ ਨਹੀਂ ਚੱਲੇਂਗੀ ਤਾਂ ਮੈਂ ਵੀ ਨਹੀਂ ਜਾਵਾਂਗੀ। ਇੱਥੇ ਤੇਰੇ ਨਾਲ ਹੀ ਬੈਠੀ ਰਹਾਂਗੀ।" ਨਿਰਮਲਾ: "ਤੇ ਜਦ ਮੈਂ ਚਲੀ ਜਾਵਾਂਗੀ ਤਦ ਕਿਸ ਨਾਲ ਖੇਡੇਂਗੀ ਤੇ ਕਿਸ ਦੇ ਨਾਲ ਘੁੰਮਣ ਜਾਵੇਂਗੀ, ਦੱਸ?" ਕ੍ਰਿਸ਼ਨਾ: "ਮੈਂ ਵੀ ਤੁਹਾਡੇ ਨਾਲ ਚੱਲਾਂਗੀ। ਇਕੱਲੀ ਤੋਂ ਮੇਰੇ ਕੋਲੋਂ ਇੱਥੇ ਨਹੀਂ ਰਿਹਾ ਜਾਏਗਾ।" ਨਿਰਮਲਾ ਹੱਸ ਕੇ ਬੋਲੀ, "ਤੈਨੂੰ ਅੰਮਾ ਨਹੀਂ ਜਾਣ ਦੇਵੇਗੀ।" ਕ੍ਰਿਸ਼ਨਾ: "ਜੇ ਮੈਂ ਵੀ ਤੈਨੂੰ ਨਹੀਂ ਜਾਣ ਦੇਵਾਂਗੀ।"
ਤੂੰ ਅੰਮਾ ਨੂੰ ਕਹਿ ਕਿਉਂ ਨਹੀਂ ਦਿੰਦੀ ਕਿ ਮੈਂ ਨਹੀਂ ਜਾਵਾਂਗੀ? ਨਿਰਮਲਾ: ਕਹਿ ਤਾਂ ਰਹੀ ਹਾਂ, ਕੋਈ ਸੁਣਦਾ ਵੀ ਏ? ਕ੍ਰਿਸ਼ਨਾ: ਤਾਂ ਕੀ, ਇਹ ਤੇਰਾ ਘਰ ਨਹੀਂ? ਨਿਰਮਲਾ: ਨਹੀਂ, ਮੇਰਾ ਘਰ ਹੁੰਦਾ ਤਾਂ ਕੋਈ ਜ਼ਬਰਦਸਤੀ ਕੱਢ ਦਿੰਦਾ ਮੈਨੂੰ ਇੱਥੋਂ? ਕ੍ਰਿਸ਼ਨਾ: ਇਸੇ ਤਰ੍ਹਾਂ ਕਿਸੇ ਦਿਨ ਮੈਂ ਵੀ ਕੱਢ ਦਿੱਤੀ ਜਾਵਾਂਗੀ। ਨਿਰਮਲਾ: ਤੇ ਨਹੀਂ ਕੀ? ਕੀ ਤੂੰ ਬੈਠੀ ਰਹੇਂਗੀ? ਅਸੀਂ ਕੁੜੀਆਂ ਹਾਂ, ਸਾਡਾ ਘਰ ਕਿਤੇ ਨਹੀਂ ਹੁੰਦਾ। ਕ੍ਰਿਸ਼ਨਾ: ਚੰਦਰ ਵੀ ਕੱਢ ਦਿੱਤਾ ਜਾਵੇਗਾ। ਨਿਰਮਲਾ: ਚੰਦਰ ਤਾਂ ਮੁੰਡਾ ਹੈ, ਉਹਨੂੰ ਕੌਣ ਕੱਢੇਗਾ? ਕ੍ਰਿਸ਼ਨਾ: ਤੇ ਕੁੜੀਆਂ ਬਹੁਤ ਖਰਾਬ ਹੁੰਦੀਆਂ ਹੋਣਗੀਆਂ? ਨਿਰਮਲਾ: ਖਰਾਬ ਨਾ ਹੁੰਦੀਆਂ ਤਾਂ ਘਰ ਤੋਂ ਭਜਾਈਆਂ ਕਿਉਂ ਜਾਂਦੀਆਂ? ਕ੍ਰਿਸ਼ਨਾ: ਚੰਦਰ ਐਨਾ ਬਦਮਾਸ਼ ਹੈ, ਉਹਨੂੰ ਕੋਈ ਨਹੀਂ ਭਜਾਉਂਦਾ। ਅਸੀਂ ਤੁਸੀਂ ਤਾਂ ਕੋਈ ਬਦਮਾਸ਼ੀ ਵੀ ਨਹੀਂ ਕਰਦੀਆਂ। ਇੱਕਦਮ ਚੰਦਰ ਥੰਮ-ਥੰਮ ਕਰਦਾ ਛੱਤ 'ਤੇ ਆ ਪਹੁੰਚਿਆ ਤੇ ਨਿਰਮਲਾ ਨੂੰ ਦੇਖ ਕੇ ਬੋਲਿਆ, ਅੱਛਾ, ਤੁਸੀਂ ਇੱਥੇ ਬੈਠੇ ਹੋ? ਆਹੋ, ਹੁਣ ਤਾਂ ਬਾਜੇ ਵੱਜਣਗੇ, ਦੀਦੀ ਵਹੁਟੀ ਬਣੂਗੀ, ਪਾਲਕੀ 'ਤੇ ਚੜ੍ਹੇਗੀ। ਆਹੋ ਆਹੋ। ਚੰਦਰ ਦਾ ਪੂਰਾ ਨਾਮ ਚੰਦਰਭਾਨੂ ਸੁਨੇਹਾ ਸੀ। ਨਿਰਮਲਾ ਤੋਂ ਤਿੰਨ ਸਾਲ ਛੋਟਾ ਤੇ ਕ੍ਰਿਸ਼ਨਾ ਤੋਂ ਦੋ ਸਾਲ ਵੱਡਾ। ਨਿਰਮਲਾ: ਚੰਦਰ, ਮੈਨੂੰ ਖਿਝਾਵੇਂਗਾ ਤਾਂ ਹੁਣੇ ਜਾ ਕੇ ਅੰਮਾ ਨੂੰ ਕਹਿ ਦੇਵਾਂਗੀ। ਚੰਦਰ: ਤਾਂ ਚਿੜਦੀ ਕਿਉਂ ਐ? ਤੂੰ ਵੀ ਬਾਜੇ ਸੁਣੀਂ। ਆਹੋ, ਹੁਣ ਤੂੰ ਵਹੁਟੀ ਬਣੇਂਗੀ। ਕਿਉਂ ਕ੍ਰਿਸ਼ਨੀ, ਤੂੰ ਬਾਜਾ ਸੁਣੇਂਗੀ ਨਾ? ਉੱਦਾਂ ਤੂੰ ਬਾਜੇ ਕਦੇ ਨਹੀਂ ਸੁਣੇ ਹੋਣਗੇ। ਕ੍ਰਿਸ਼ਨਾ: ਕੀ ਬੈਂਡ ਤੋਂ ਵੀ ਵਧੀਆ ਹੋਣਗੇ? ਚੰਦਰ: ਹਾਂ ਹਾਂ, ਬੈਂਡ ਤੋਂ ਵੀ ਚੰਗੇ, ਹਜ਼ਾਰ ਗੁਣਾ ਚੰਗੇ, ਲੱਖਾਂ ਗੁਣਾ ਚੰਗੇ। ਤੈਨੂੰ ਕੀ ਪਤਾ, ਇੱਕ ਬੈਂਡ ਸੁਣ ਲਿਆ ਤੇ ਸਮਝਣ ਲੱਗ ਪਈ ਕਿ ਇਸ ਤੋਂ ਚੰਗੇ ਬਾਜੇ ਨਹੀਂ ਹੁੰਦੇ। ਬਾਜੇ ਵਜਾਉਣ ਵਾਲਿਆਂ ਨੇ ਲਾਲ-ਲਾਲ ਵਰਦੀਆਂ ਤੇ ਕਾਲੀਆਂ-ਕਾਲੀਆਂ ਟੋਪੀਆਂ ਪਾਈਆਂ ਹੋਣਗੀਆਂ। ਅਜਿਹੇ ਸੋਹਣੇ ਲੱਗਣਗੇ ਕਿ ਤੈਨੂੰ ਕੀ ਦੱਸਾਂ। ਆਤਿਸ਼ਬਾਜ਼ੀਆਂ ਵੀ ਚੱਲਣਗੀਆਂ, ਅਸਮਾਨ ਵਿੱਚ ਜਾਣਗੀਆਂ ਤੇ ਉੱਥੇ ਤਾਰਿਆਂ ਨਾਲ ਲੱਗਣਗੀਆਂ ਤੇ ਲਾਲ, ਪੀਲੇ, ਹਰੇ ਤਾਰੇ ਟੁੱਟ ਕੇ ਡਿੱਗਣਗੇ। ਬੜਾ ਮਜ਼ਾ ਆਵੇਗਾ। ਕ੍ਰਿਸ਼ਨਾ: ਹੋਰ ਕੀ ਕੀ ਹੋਵੇਗਾ ਚੰਦਰ, ਦੱਸ ਦੇ ਮੇਰੇ ਭਰਾ। ਚੰਦਰ: ਮੇਰੇ ਨਾਲ ਘੁੰਮਣ ਚੱਲ, ਰਸਤੇ 'ਚ ਸਾਰੀਆਂ ਗੱਲਾਂ ਦੱਸਾਂਗਾ। ਇਸੇ ਤਰ੍ਹਾਂ ਦੇ ਤਮਾਸ਼ੇ ਹੋਣਗੇ ਕਿ ਉਹਨਾਂ ਨੂੰ ਦੇਖ ਕੇ ਤੇਰੀਆਂ ਅੱਖਾਂ ਅੱਡੀਆਂ ਰਹਿ ਜਾਣਗੀਆਂ। ਹਵਾ ਵਿੱਚ ਉੱਡਦੀਆਂ ਪਰੀਆਂ ਹੋਣਗੀਆਂ, ਸੱਚਮੁੱਚ ਦੀਆਂ ਪਰੀਆਂ। ਕ੍ਰਿਸ਼ਨਾ: ਚੰਗਾ ਚੱਲ, ਮੈਂ ਜੇ ਨਹੀਂ ਦੱਸਾਂਗਾ ਤਾਂ ਮਾਰੇਂਗੀ? ਚੰਦਰ ਭਾਨੂ ਤੇ ਕ੍ਰਿਸ਼ਨਾ ਚਲੇ ਗਏ, ਪਰ ਨਿਰਮਲਾ ਇਕੱਲੀ ਬੈਠੀ ਰਹਿ ਗਈ। ਕ੍ਰਿਸ਼ਨਾ ਦੇ ਚਲੇ ਜਾਣ ਨਾਲ ਇਸ ਵੇਲੇ ਉਹਨੂੰ ਬੜਾ ਦੁੱਖ ਹੋਇਆ। ਕ੍ਰਿਸ਼ਨਾ, ਜਿਸ ਨੂੰ ਉਹ ਆਪਣੀ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦੀ ਸੀ, ਅੱਜ ਇੰਨੀ ਕਠੋਰ ਹੋ ਗਈ, ਇਕੱਲੀ ਨੂੰ ਛੱਡ ਕੇ ਚਲੀ ਗਈ। ਗੱਲ ਕੋਈ ਨਹੀਂ ਸੀ, ਪਰ ਦੁਖੀ ਮਨ ਦੁਖਾਈ ਹੋਈ ਅੱਖ ਏ, ਜਿਸ ਵਿੱਚ ਹਵਾ ਨਾਲ ਵੀ ਦਰਦ ਹੁੰਦਾ ਏ। ਨਿਰਮਲਾ ਬੜੀ ਦੇਰ ਤੱਕ ਬੈਠੀ ਰੋਂਦੀ ਰਹੀ। ਭੈਣ, ਭਰਾ, ਮਾਤਾ-ਪਿਤਾ ਸਭ ਇਸੇ ਤਰ੍ਹਾਂ ਮੈਨੂੰ ਭੁੱਲ ਜਾਣਗੇ। ਸਭ ਦੀਆਂ ਅੱਖਾਂ ਮੁੜ ਜਾਣਗੀਆਂ। ਫਿਰ ਸ਼ਾਇਦ ਇਹਨਾਂ ਨੂੰ ਦੇਖਣ ਨੂੰ ਵੀ ਤਰਸ ਜਾਵਾਂ।
ਬਾਗ਼ ਵਿੱਚ ਫੁੱਲ ਖਿੜੇ ਹੋਏ ਸਨ। ਮਿੱਠੀ-ਮਿੱਠੀ ਖੁਸ਼ਬੂ ਆ ਰਹੀ ਸੀ। ਚੇਤ ਦੀ ਠੰਡੀ ਹੌਲੀ-ਹੌਲੀ ਹਵਾ ਚੱਲ ਰਹੀ ਸੀ। ਅਸਮਾਨ 'ਤੇ ਤਾਰੇ ਫੈਲੇ ਹੋਏ ਸਨ। ਨਿਰਮਲਾ ਇਹਨਾਂ ਸੋਗੀ ਜਿਹੇ ਵਿਚਾਰਾਂ 'ਚ ਪਈ-ਪਈ ਸੌਂ ਗਈ ਤੇ ਅੱਖਾਂ ਲੱਗਦਿਆਂ ਹੀ ਉਹਦਾ ਮਨ ਸੁਪਨਿਆਂ ਦੇ ਦੇਸ਼ 'ਚ ਚਲਾ ਗਿਆ। ਕੀ ਦੇਖਦੀ ਏ ਕਿ ਸਾਹਮਣੇ ਇੱਕ ਨਦੀ 'ਚ ਪਾਣੀ ਲਹਿਰਾਂ ਮਾਰ ਰਿਹਾ ਹੈ ਤੇ ਉਹ ਨਦੀ ਦੇ ਕਿਨਾਰੇ ਕਿਸ਼ਤੀ ਦੀ ਉਡੀਕ ਕਰ ਰਹੀ ਹੈ। ਸ਼ਾਮ ਦਾ ਸਮਾਂ ਹੈ। ਹਨੇਰਾ ਕਿਸੇ ਭਿਆਨਕ ਜੰਤੂ ਦੀ ਤਰ੍ਹਾਂ ਵਧਦਾ ਜਾ ਰਿਹਾ ਹੈ। ਉਹ ਬਹੁਤ ਚਿੰਤਾ 'ਚ ਪਈ ਹੋਈ ਹੈ ਕਿ ਕਿਸ ਤਰ੍ਹਾਂ ਇਹ ਨਦੀ ਪਾਰ ਹੋਵੇਗੀ, ਕਿੱਦਾਂ ਪਹੁੰਚੇਗੀ। ਰੋ ਰਹੀ ਏ, ਕਿਤੇ ਰਾਤ ਨਾ ਹੋ ਜਾਵੇ, ਨਹੀਂ ਤਾਂ ਉਹ ਇਕੱਲੀ ਇੱਥੇ ਕਿਸ ਤਰ੍ਹਾਂ ਰਹੇਗੀ। ਅਚਾਨਕ ਉਹਨੂੰ ਇੱਕ ਸੋਹਣੀ ਕਿਸ਼ਤੀ ਕਿਨਾਰੇ ਵੱਲ ਆਉਂਦੀ ਦਿਖਾਈ ਦਿਖਾਈ ਦਿਸਦੀ ਹੈ। ਉਹ ਖੁਸ਼ੀ ਨਾਲ ਨੱਚ ਉੱਠਦੀ ਹੈ। ਜਿਉਂ ਹੀ ਕਿਸ਼ਤੀ ਕਿਨਾਰੇ 'ਚ ਆਉਂਦੀ ਹੈ, ਉਹ ਉਸ 'ਤੇ ਚੜ੍ਹਨ ਲਈ ਅੱਗੇ ਵਧਦੀ ਹੈ। ਫਿਰ ਜਿਉਂ ਹੀ ਕਿਸ਼ਤੀ ਦੇ ਤਖ਼ਤੇ 'ਚ ਪੈਰ ਰੱਖਣਾ ਚਾਹੁੰਦੀ ਹੈ, ਉਹਦਾ ਮਲਾਹ ਕਹਿੰਦਾ ਹੈ, "ਤੇਰੇ ਲਈ ਇੱਥੇ ਥਾਂ ਨਹੀਂ ਹੈ।" ਉਹ ਮਲਾਹ ਦੀ ਮਿੰਨਤ ਕਰਦੀ ਹੈ, ਮੰਨਤ ਮਿੰਨਤ ਕਰਦੀ ਹੈ। ਉਹਦੇ ਪੈਰੀਂ ਪੈਂਦੀ ਹੈ, ਰੋਂਦੀ ਹੈ, ਪਰ ਉਹ ਇਹੀ ਕਹੀ ਜਾਂਦਾ ਹੈ ਕਿ ਤੇਰੇ ਲਈ ਇੱਥੇ ਥਾਂ ਨਹੀਂ ਹੈ। ਇੱਕ ਪਲ ਦੇ ਵਿੱਚ ਕਿਸ਼ਤੀ ਛੱਡ ਦਿੱਤੀ ਜਾਂਦੀ ਹੈ। ਉਹ ਜ਼ੋਰ-ਜ਼ੋਰ ਨਾਲ ਰੋਣ ਲੱਗਦੀ ਹੈ। ਨਦੀ ਦੇ ਕਿਨਾਰੇ 'ਤੇ ਰਾਤ ਭਰ ਕਿਸ ਤਰ੍ਹਾਂ ਰਹੇਗੀ, ਇਹ ਸੋਚ ਕੇ ਉਹ ਨਦੀ 'ਚ ਛਾਲ ਮਾਰ ਕੇ ਉਸ ਕਿਸ਼ਤੀ ਨੂੰ ਫੜਨਾ ਚਾਹੁੰਦੀ ਹੈ। ਇੰਨੇ ਨੂੰ ਕਿਤਿਓਂ ਆਵਾਜ਼ ਆਉਂਦੀ ਹੈ, "ਠਹਿਰੋ, ਠਹਿਰੋ, ਨਦੀ ਡੂੰਘੀ ਹੈ, ਡੁੱਬ ਜਾਵੇਂਗੀ। ਇਹ ਕਿਸ਼ਤੀ ਤੁਹਾਡੇ ਲਈ ਨਹੀਂ ਹੈ। ਮੈਂ ਆਉਂਦਾ ਹਾਂ, ਮੇਰੀ ਕਿਸ਼ਤੀ 'ਚ ਬੈਠ ਜਾਓ, ਮੈਂ ਨਦੀ ਦੇ ਪਾਰ ਪਹੁੰਚਾ ਦੇਵਾਂਗਾ।" ਉਹ ਡਰ ਕੇ ਇੱਧਰ-ਉੱਧਰ ਦੇਖਦੀ ਹੈ ਕਿ ਇਹ ਆਵਾਜ਼ ਕਿੱਥੋਂ ਆਈ। ਥੋੜ੍ਹੀ ਦੇਰ ਦੇ ਬਾਅਦ ਇੱਕ ਛੋਟੀ ਜਿਹੀ ਡੋਂਗੀ ਆਉਂਦੀ ਦਿਖਾਈ ਦਿੰਦੀ ਹੈ। ਉਸ ਵਿੱਚ ਨਾ ਪਾਲ ਏ, ਨਾ ਚੱਪੂ ਤੇ ਨਾ ਹੀ ਮਸਤੂਲ, ਪਾਲ ਬੰਨ੍ਹਣ ਵਾਲਾ ਉੱਚਾ ਬਾਂਸ। ਡੋਂਗੀ ਦਾ ਪੱਲਾ ਫਟਿਆ ਹੋਇਆ ਹੈ, ਤਖ਼ਤੇ ਟੁੱਟੇ ਹੋਏ ਨੇ। ਕਿਸ਼ਤੀ 'ਚ ਪਾਣੀ ਭਰਿਆ ਹੋਇਆ ਹੈ ਤੇ ਇੱਕ ਆਦਮੀ ਉਸ ਵਿੱਚੋਂ ਪਾਣੀ ਕੱਢ ਰਿਹਾ ਹੈ। ਉਹ ਉਹਨੂੰ ਕਹਿੰਦੀ ਹੈ, "ਇਹ ਤਾਂ ਟੁੱਟੀ ਹੋਈ ਹੈ, ਇਹ ਕਿਸ ਤਰ੍ਹਾਂ ਪਾਰ ਲੱਗੇਗੀ?" ਮਲਾਹ ਕਹਿੰਦਾ ਹੈ, "ਤੇਰੇ ਲਈ ਇਹ ਭੇਜੀ ਗਈ ਹੈ, ਆ ਕੇ ਬੈਠ ਜਾਓ।" ਉਹ ਇੱਕ ਪਲ ਸੋਚਦੀ ਹੈ, ਇਸ ਵਿੱਚ ਬੈਠਾਂ ਜਾਂ ਨਾ ਬੈਠਾਂ। ਅਖੀਰ 'ਚ ਉਹ ਨਿਰਣਾ ਕਰਦੀ ਹੈ, ਬੈਠ ਜਾਵਾਂ। ਇੱਥੇ ਇਕੱਲਿਆਂ ਪਈ ਰਹਿਣ ਤੋਂ ਤਾਂ ਕਿਸ਼ਤੀ 'ਚ ਬੈਠ ਜਾਣਾ ਹੀ ਚੰਗਾ ਹੈ। ਕਿਸੇ ਭਿਆਨਕ ਜਾਨਵਰ ਦੇ ਢਿੱਡ 'ਚ ਜਾਣ ਨਾਲੋਂ ਤਾਂ ਇਹ ਚੰਗਾ ਹੈ ਕਿ ਨਦੀ 'ਚ ਹੀ ਡੁੱਬ ਜਾਵਾਂ। ਕੀ ਪਤਾ ਕਿਸ਼ਤੀ ਪਾਰ ਪਹੁੰਚਾ ਹੀ ਦੇਵੇ। ਇਹ ਸੋਚ ਕੇ ਉਹ ਜਾਨ ਨੂੰ ਮੁੱਠੀ ਵਿੱਚ ਲਈ ਕਿਸ਼ਤੀ 'ਚ ਬੈਠ ਜਾਂਦੀ ਹੈ। ਕੁਝ ਦੇਰ ਤੱਕ ਕਿਸ਼ਤੀ ਡਗਮਗਾਉਂਦੀ ਹੋਈ ਚੱਲਦੀ ਹੈ। ਹਰ ਪਲ ਉਸ ਵਿੱਚ ਪਾਣੀ ਭਰਦਾ ਜਾਂਦਾ ਹੈ। ਉਹ ਵੀ ਮਲਾਹ ਦੇ ਨਾਲ ਦੋਵੇਂ ਹੱਥਾਂ ਨਾਲ ਪਾਣੀ ਕੱਢਣ ਲੱਗਦੀ ਹੈ। ਇੱਥੋਂ ਤੱਕ ਕਿ ਉਹਦੇ ਹੱਥ ਥੱਕ ਜਾਂਦੇ ਨੇ, ਪਰ ਪਾਣੀ ਵਧਦਾ ਹੀ ਜਾਂਦਾ ਹੈ। ਅਖੀਰ ਕਿਸ਼ਤੀ ਚੱਕਰ ਖਾਣ ਲੱਗਦੀ ਹੈ। ਇਸੇ ਤਰ੍ਹਾਂ ਲੱਗਦਾ ਹੈ ਕਿ ਹੁਣ ਡੁੱਬੀ, ਕਿ ਹੁਣ ਡੁੱਬੀ। ਜਦ ਉਹ ਕਿਸੇ ਅਣਜਾਣ ਸਹਾਰੇ ਦੇ ਲਈ ਆਪਣੇ ਦੋਵੇਂ ਹੱਥ ਫੈਲਾਉਂਦੀ ਹੈ, ਕਿਸ਼ਤੀ ਥੱਲੇ ਨੂੰ ਖਿਸਕ ਜਾਂਦੀ ਹੈ ਤੇ ਉਹਦੇ ਪੈਰ ਉੱਖੜ ਜਾਂਦੇ ਨੇ। ਉਹ ਜ਼ੋਰ ਨਾਲ ਚੀਕੀ ਤੇ ਚੀਕਦੇ ਸਾਰ ਹੀ ਉਸ ਦੀ ਅੱਖ ਖੁੱਲ੍ਹ ਗਈ। ਦੇਖਿਆ ਤਾਂ ਮਾਤਾ ਸਾਹਮਣੇ ਖੜ੍ਹੀ ਉਹਦੇ ਮੋਢਿਆਂ ਨੂੰ ਫੜ ਕੇ ਹਿਲਾ ਰਹੀ ਹੈ। ਧੰਨਵਾਦ।